ਜਿਸ ਦਿਨ ਆਪਣਾ ਧਰਨਾ ਲੱਗਿਆ ਜੀ ਪੋਲਟਰੀ ਫਾਰਮ ਕਰਕੇ, ਅਤੇ ਉਸ ਦਿਨ ਜਿੱਦਾਂ ਸਾਨੂੰ ਪਤਾ ਲੱਗਿਆ ਵੀ ਧਰਨਾ ਲੱਗਣ ਲੱਗਾ ਅਤੇ ਅਸੀਂ ਉੱਥੇ ਗਏ ਹਾਂ ਅਤੇ ਉਹਨਾਂ ਨਾਲ ਵੀ ਗੱਲਬਾਤ ਕਰੀਏ, ਕਿਉਂਕਿ ਜਾਣਦੇ ਸਾਨੂੰ ਸਾਰੇ ਹੀ ਆਪਸ ਦੇ ਵਿੱਚ ਜਾਣਦੇ ਆ, ਅਤੇ ਅਸੀਂ ਕਿਹਾ ਵੀ ਚਲੋ ਸਾਡੇ ਆਪਸ ਦੇ ਇਲਾਕੇ ਦੇ ਬੰਦੇ ਨੇ, ਵੀ ਚਲੋ ਬੈਠ ਕੇ ਗੱਲਬਾਤ ਕਰ ਲੈਂਦੇ ਹਾਂ। ਪਰ ਉਹਨਾਂ ਨੇ ਗੱਲਬਾਤ ਤਾਂ ਕੀ ਸੁਣਨੀ ਸੀ, ਉਲਟਾ ਗਾਲੀ ਗਲੋਚ 'ਤੇ ਆ ਗਏ ਉਹ।
ਇਹ ਧਰਨਾ ਕਿਸ ਕਾਰਨ ਲਾਇਆ ਸੀ ਉਹਨਾਂ ਨੇ?
ਪੋਲਟਰੀ ਫਾਰਮ ਕਰਕੇ ਧਰਨਾ ਲਾਇਆ ਸੀਗਾ ਜੀ, ਵੀ ਪੋਲਟਰੀ ਫਾਰਮ ਬੰਦ ਕਰਾਉਣਾ, ਜਦ ਕਿ ਸਾਡੇ ਕੋਲ ਸਰਕਾਰ ਦੀ ਮਨਜ਼ੂਰੀ ਹੈਗੀ ਹੈ ਜੀ। ਸਾਰੇ ਪ੍ਰਸ਼ਾਸਨ ਜਿਹੜੇ ਵੀ ਸਾਡੇ ਮਹਿਕਮੇ ਨੇ, ਉਹਨਾਂ ਦੀ ਮਨਜ਼ੂਰੀ ਸਾਡੇ ਕੋਲ ਹੈਗੀ ਹੈ। ਬਕਾਇਦਾ ਉਸ ਮਨਜ਼ੂਰੀ ਨੂੰ ਸਾਨੂੰ ਛੇ ਤੋਂ ਸੱਤ ਮਹੀਨੇ ਲੱਗ ਗਏ ਅਪਲਾਈ ਕਰਨ ਲਈ ਅਤੇ ਸਾਨੂੰ ਉਹ ਮਨਜ਼ੂਰੀ ਫਿਰ ਮਿਲੀ ਹੈ। ਸਾਰੀ ਤਹਿਕੀਕਾਤ ਕਰਕੇ ਫਿਰ ਹੀ ਸਰਕਾਰ ਨੇ ਮਨਜ਼ੂਰੀ ਸਾਨੂੰ ਦਿੱਤੀ ਹੈ। ਕੋਈ ਸਰਕਾਰ ਐਵੇਂ ਪਾਗਲ ਤਾਂ ਹੈ ਨਹੀਂ ਕਿ ਕਿਸੇ ਵੀ ਐਸੇ ਇੱਦਾਂ ਹੀ ਬਿਨਾਂ ਆਪਦੀ ਜਾਂਚ ਤੋਂ ਆਪਾਂ ਨੂੰ ਮਨਜ਼ੂਰੀ ਕਿਸੇ ਚੀਜ਼ ਦੀ ਦੇ ਦੂਗੀ। ਠੀਕ ਹੈ ਜੀ, ਇਸ ਕਰਕੇ ਸੋ ਸਾਰੀ ਉਹਨਾਂ ਨੇ ਜਾਂਚ ਪੜਤਾਲ ਕਰਕੇ ਫਿਰ ਸਾਨੂੰ ਮਨਜ਼ੂਰੀ ਦਿੱਤੀ ਹੈ, ਔਰ ਉਹਨਾਂ ਦੀ ਮਨਜ਼ੂਰੀ ਹੁੰਦਿਆਂ ਸੁੰਦਿਆਂ ਫਿਰ ਉੱਥੇ ਧਰਨਾ ਲਾਇਆ ਗਿਆ ਔਰ ਪੁਲਿਸ ਪ੍ਰਸ਼ਾਸਨ।
ਕੌਣ ਲੋਕ ਸੀ ਉਹ ਜਿਹਨੇ ਧਰਨਾ ਲਾਇਆ, ਕਿਹੜੇ ਕਿਹੜੇ ਪਿੰਡ ਦੇ ਸੀ?
ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਦਾ ਜੀ, ਜਿਹੜੇ ਜਿਹੜੇ ਉੱਥੇ ਸੀਗੇ। ਇੱਕ ਸੀਗੇ ਜੀ ਰਾਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ, ਨਰਿੰਦਰ ਸਿੰਘ ਪੁੱਤਰ ਸੰਤੋਖ ਸਿੰਘ, ਕਰਮਾ ਪੁੱਤਰ ਮੇਵਾ ਰਾਮ ਵਾਸੀ ਪਿੰਡ ਕਾਠਗੜ੍ਹ ਜੀ। ਅਤੇ ਇਸ ਤੋਂ ਇਲਾਵਾ ਜਿਹੜੇ ਸੁਨੀਲ ਕੁਮਾਰ ਪੁੱਤਰ ਬਿੱਲੂ ਰਾਮ, ਰਿੰਕੂ ਪੁੱਤਰ ਛੱਲਾ ਰਾਮ ਵਾਸੀ ਪੰਜੇਟਾ, ਹੰਸਰਾਜ ਪੁੱਤਰ ਤੁਲਸੀਦਾਸ, ਬਲਬੀਰ ਸਿੰਘ ਪੁੱਤਰ ਸੁੱਚਾ ਸਿੰਘ ਪਿੰਡ ਬਹਿਲ, ਇਹ ਡੇਰਿਆਂ 'ਚ ਵੀ ਨੇ ਨਾਲ ਜੀ। ਅਤੇ ਬਾਕੀ ਇਸ ਤੋਂ ਇਲਾਵਾ ਜਿਹੜੇ ਅਣਪਛਾਤੇ ਲੋਕ ਸੀ, ਹੋਰ ਵੀ ਬਹੁਤ ਨੇ, ਨਾਮ ਉਹਨਾਂ ਦੇ ਵੀ ਸਾਡੇ ਕੋਲ ਹੈਗੇ ਨੇ, ਅਤੇ ਉਹਨਾਂ ਖਿਲਾਫ ਅਸੀਂ ਪੂਰੀ ਕਾਰਵਾਈ ਕਰਾਂਗੇ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗੱਲਬਾਤ ਕਰੀ, ਉਹਨਾਂ ਨੇ ਗੱਲਬਾਤ ਤਾਂ ਨਾ ਸਾਡੀ ਸੁਣ ਕੇ ਮਤਲਬ ਉਲਟੀ ਸ਼ਬਦਾਵਲੀ 'ਤੇ ਆ ਗਏ ਉਹ। ਅਤੇ ਇਸ ਕਾਰਨ ਮੇਰੇ ਦਾਦਾ ਜੀ ਨਾਲ ਸੀਗੇ, ਉਹਨਾਂ ਨੂੰ ਮਤਲਬ ਘਬਰਾਹਟ ਹੋਣ ਲੱਗ ਗਈ, ਕਿਉਂਕਿ ਇੰਨਾ ਇਕੱਠ ਦੇਖ ਕੇ ਬਜ਼ੁਰਗ ਬੰਦੇ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹਨਾਂ ਨੂੰ ਘਬਰਾਹਟ ਹੋਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਵੀ ਇਹਨਾਂ ਨੂੰ ਰਸਤਾ ਛੱਡ ਦਿਓ, ਵੀ ਅਸੀਂ ਇਹਨਾਂ ਦੇ ਦ- ਦਰਦ ਹੋਣ ਦਈ ਹੈ ਅਤੇ ਅਸੀਂ ਦਿਖਾ ਲਿਆਈਏ। ਉਹਨਾਂ ਨੇ ਹਜੇ ਤੱਕ ਧਰਨਾ ਐਡਾ ਸ਼ੁਰੂ ਵੀ ਨਹੀਂ ਹੋਇਆ ਸੀਗਾ, ਇੰਨਾ ਕੋਈ ਇਕੱਠ ਨਹੀਂ ਹੋਇਆ ਸੀ, ਉਹ ਲੰਘਣ ਦੇ ਸਕਦੇ ਸੀਗੇ ਇੱਕ ਇਨਸਾਨੀਅਤ ਦੇ ਨਾਤੇ, ਲੇਕਿਨ ਉਹਨਾਂ ਨੇ ਲੰਘਣ ਨਹੀਂ ਦਿੱਤਾ ਉੱਥੋਂ। ਅਤੇ ਅਸੀਂ ਪਿੰਡਾਂ ਥਾਣੀ ਘੁੰਮ ਘੁਮਾ ਕੇ ਬਹੁਤ ਮੁਸ਼ਕਲ ਨਾਲ ਹੋਸਪਿਟਲ ਪਹੁੰਚੇ, ਅਤੇ ਉੱਥੋਂ ਬਾਅਦ ਅਸੀਂ ਜਦੋਂ ਸ਼ਾਮ ਘਰੇ ਆ ਗਏ ਤਾਂ ਦੁਬਾਰਾ ਫਿਰ ਰਾਤ ਨੂੰ ਦਰਦ ਹੋਣਾ ਸ਼ੁਰੂ ਹੋ ਗਿਆ। ਫਿਰ ਅਸੀਂ ਅਗਲੇ ਦਿਨ ਐਡਮਿਟ ਕਰਵਾਇਆ ਅਤੇ ਉਹਨਾਂ ਦੀ ਮੌਤ ਹੋ ਗਈ। ਅਤੇ ਇਹਦਾ ਜਿਹੜਾ ਕਾਰਨ ਹੈ, ਜਿਹੜੇ ਆ ਬੰਦੇ ਪੰਜ ਸੱਤ ਨਾਮ ਬੋਲੇ ਨੇ, ਇਹਨਾਂ ਦਾ ਸਿੱਧਾ ਸਿੱਧਾ ਇਹ ਬੰਦੇ ਕਾਰਨ ਨੇ। ਇਹਨਾਂ 'ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਹਨਾਂ ਉੱਤੇ ਕਾਰਵਾਈ ਨਹੀਂ ਕਰਦਾ ਪ੍ਰਸ਼ਾਸਨ ਤਾਂ ਅਸੀਂ ਧਰਨਾ ਲਾਵਾਂਗੇ।
ਤੇ ਜੇ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਪੱਕਾ ਧਰਨਾ ਵੀ ਲਾਵਾਂਗੇ।
ਜਸ਼ਨ ਜੀ, ਕਈ ਵਾਰ ਤੁਸੀਂ ਇਹ ਜਿਹੜਾ ਉਹਨਾਂ ਦੇ ਨਾਮ ਲੈ ਰਹੇ ਹੋ ਵਿਅਕਤੀਆਂ ਦੇ ਧਰਨਾ ਲਾ ਰਹੇ ਸੀ, ਤੁਸੀਂ ਇਹ ਨਾਮ ਸ਼ਾਇਦ ਤਾਂ ਲੈ ਰਹੇ ਹੋ ਤੁਹਾਡੇ ਖਿਲਾਫ ਧਰਨਾ ਲਾਇਆ ਹੋਵੇ।
ਜੀ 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 ਨਹੀਂ, ਧਰਨਾ ਇੱਦਾਂ ਨਹੀਂ ਜੀ ਗੱਲ, ਜਿਹੜੇ ਉੱਥੇ ਵਿਅਕਤੀ ਹੈਗੇ ਸੀਗੇ, ਜਿਹੜੀ ਤੁਸੀਂ ਵੀਡੀਓ ਵੀ ਪਾਈ ਆ ਬਕਾਇਦਾ, ਉਹਦੇ ਵਿੱਚ ਵੀ ਉਹ ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਇਹ ਉਹਨਾਂ ਦੇ ਮੂਹਰੇ ਵੀ ਸੀਗੇ ਜੀ ਇਹ ਨਾਮ ਬੰਦੇ।
ਨਹੀਂ ਨਹੀਂ, ਤੁਸੀਂ ਉਹਨਾਂ ਨੂੰ ਦੋਸ਼ੀ ਬਣਾ ਰਹੇ ਹੋ ਵੀ ਅ, ਦਾਦਾ ਜੀ ਮੌਤ ਦੇ ਕਾ- ਕਾ- ਕਾਰਨ ਬ- ਜੀ।
ਅਸੀਂ ਗੱਲਬਾਤ ਉਹਨਾਂ ਨਾਲ ਕਰੀ ਹੈ ਜੀ, ਤਾਂ ਉਹਨਾਂ ਨੂੰ ਦੋਸ਼ੀ ਬਣਾ ਰਹੇ ਹਾਂ ਜੀ, ਕਿਉਂਕਿ ਦੇਖੋ ਜੋ ਕੰਮ ਜਿਹੜਾ ਕਰਦਾ ਬੰਦਾ, ਜਿਹਦਾ ਮੋਢੀ ਉਹ ਹੁੰਦਾ, ਉਹ ਕੰਮ ਦੇ ਮੋਢੀ ਉਹ ਬੰਦੇ ਸੀਗੇ। ਜੇ ਉਹ ਬੰਦੇ ਧਰਨਾ ਨਾ ਲਾਉਂਦੇ ਤਾਂ ਹੋ ਸਕਦਾ ਇਹ ਦੁਰਘਟਨਾ ਜਿਹੜੀ ਨਾ ਹੁੰਦੀ। ਤੇ ਧਰਨਾ ਜਿਹੜਾ ਲਾਇਆ ਜੀ ਉਹ ਵੀ ਗੈਰ ਕਾਨੂੰਨੀ ਢੰਗ ਨਾਲ, ਜਿਹਦੀ ਆਪਣੇ ਕੋਲ ਐਨ ਓ ਸੀ ਹੈਗੀ ਆ ਜਿਹੜੇ ਕੰਮ ਦੀ, ਜਿਹੜਾ ਕੰਮ ਆਪਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਹੈ ਕਿ ਤੁਸੀਂ ਕਰ ਸਕਦੇ ਹੋ, ਉਹ ਕੰਮ ਦਾ ਧਰਨਾ ਲਾਇਆ।
ਇੱਕ ਵਾਰੀ
ਇੱਕ ਬੰਨੇ ਤਾਂ ਦੇਖੋ ਜੀ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਕੰਮ ਕਾਰ ਇੱਥੇ ਕਰੋ, ਬਾਹਰ ਨਾ ਜਾਓ। ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ ਆਪਦਾ ਤਾਂ ਲੋਕ ਉਹਦਾ ਇਵੇਂ ਗਲਤ ਢੰਗ ਨਾਲ ਧਰਨੇ ਲਾ ਲਾ ਕੇ ਇੱਕ ਅਲੱਗ ਉਹਦਾ ਬਣਾਉਂਦੇ ਨੇ ਜੀ ਇਹ ਚੀਜ਼। ਤਾਂ ਇਹ ਅਸੀਂ ਆਪਦਾ ਕੰਮ ਕਰਦੇ ਹਾਂ ਜੀ, ਔਰ ਅਸੀਂ ਕੋਈ ਬ੍ਰੈਲਰ ਫਾਰਮਿੰਗ ਨਹੀਂ ਕਰਦੇ, ਕੋਈ ਲੇਅਰ ਫਾਰਮਿੰਗ ਨਹੀਂ, ਅਸੀਂ ਸਿੰਪਲ ਜਿਹਾ ਆਪਦਾ ਦੇਸੀ ਫਾਰਮ ਕਰਦੇ ਹਾਂ ਜਿਹਦੇ ਵਿੱਚੋਂ ਕੋਈ ਇੱਕ ਪਰਸੈਂਟ ਦੀ ਬਦਬੂ ਨਹੀਂ ਆਉਂਦੀ ਜੀ।
ਜਿਹੜਾ ਪੋਲਟਰੀ ਫਾਰਮ ਤੁਸੀਂ ਬਣਾਇਆ, ਉਹ ਪਿੰਡਾਂ 'ਚ ਕਿੰਨੇ ਕਿਲੋਮੀਟਰ ਦੂਰੀ 'ਤੇ ਆ?
ਜੀ ਵੈਸੇ ਤਾਂ ਦੇਖੋ ਜੀ ਜਿਹੜੀ ਗਾਈਡਲਾਈਨ ਹੁੰਦੀ ਆ ਇਹ ਪੰਜ ਸੌ ਮੀਟਰ ਦੀ ਦੂਰੀ ਹੁੰਦੀ ਹੈ, ਅਤੇ ਹੋਰ ਵੀ ਬਹੁਤ ਸਾਰੀਆਂ ਇਹਦੇ ਵਿੱਚ ਗਾਈਡਲਾਈਨਾਂ ਨੇ। ਉਹ ਗਾਈਡਲਾਈਨਾਂ ਸਾਰੀਆਂ ਅਸੀਂ ਪੂਰੀਆਂ ਕਰਕੇ ਅਸੀਂ ਕਿਸੇ ਨੂੰ ਕੋਈ ਇੱਕ ਪਰਸੈਂਟ ਦੀ ਰਿਸ਼ਵਤ ਨਹੀਂ ਦੇ ਕੇ ਆਪਦਾ ਕੰਮ ਕਰਵਾਇਆ, ਕਿਉਂਕਿ ਐਨ ਓ ਸੀ ਵਾਲੇ ਕੰਮ ਦੇ ਵਿੱਚ ਰਿਸ਼ਵਤ ਨਾ ਤਾਂ ਚੱਲਦੀ ਹੈ, ਕਿਉਂਕਿ ਇਹਦੀ ਬਾਅਦ ਵਿੱਚ ਕਾਰਵਾਈ ਹੋ ਸਕਦੀ ਹੈ। ਇਹ ਕੰਮ ਜਿਹੜਾ ਆ ਪ੍ਰਸ਼ਾਸਨ ਆ ਕੇ, ਇੱਕ ਪ੍ਰਸ਼ਾਸਨ ਇੱਕ ਬੰਦਾ ਕਰਮਚਾਰੀ ਨਹੀਂ ਆਉਂਦਾ, ਬਹੁਤ ਕਰਮਚਾਰੀ ਆ ਕੇ ਚੈੱਕ ਕਰਦੇ ਨੇ ਉਹ ਚੀਜ਼। ਅਤੇ ਸਾਡੇ ਕੋਲ ਹਰ ਇੱਕ ਕਰਮਚਾਰੀ ਆ ਕੇ ਚੈੱਕ ਕਰਕੇ ਗਿਆ ਅਤੇ ਉਸ ਤੋਂ ਬਾਅਦ ਸਾਨੂੰ ਐਨ ਓ ਸੀ ਦਿੱਤੀ ਹੈ, ਅਤੇ ਉਸ ਤੋਂ ਬਾਅਦ ਵੀ ਇਹ ਧਰਨਾ ਲਾਇਆ ਇਹਨਾਂ ਨੇ। ਅਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਨਾ ਹਟਾਉਂਦਿਆਂ ਹੋਇਆਂ ਸਾਡੇ ਕੋਲ ਆਣ ਕੇ ਸਾਨੂੰ ਰੋਕਿਆ ਵੀ ਤੁਸੀਂ ਦੋ ਦਿਨ ਕੰਮ ਆਪਣਾ ਰੋਕ ਲਓ। ਅਤੇ ਸਾਨੂੰ ਥਾਣੇ ਵਿੱਚੋਂ ਵੀ, ਚੌਂਕੀ ਵਿੱਚੋਂ ਵੀ ਫੋਨ ਆਉਂਦੇ ਰਹੇ ਕਿ ਤੁਸੀਂ ਆਪਣਾ ਕੰਮ ਰੋਕੋ, ਜਦ ਕਿ ਉਹਨਾਂ ਦੇ ਕੋਲ ਇਹ ਗੱਲ ਕਹਿਣ ਦੀ ਪਰਮਿਸ਼ਨ ਨਹੀਂ ਹੈਗੀ। ਜਾਂ ਤਾਂ ਸਾਨੂੰ ਲਿਖਤੀ ਪਰਮਿਸ਼ਨ ਦੇਣ ਕਿ ਹਾਂ, ਲਿਖਤੀ ਔਡਰ ਦੇਣ ਕਿ ਤੁਸੀਂ ਆਪਣਾ ਕੰਮ ਬੰਦ ਕਰੋ, ਫਿਰ ਅਸੀਂ ਕੰਮ ਬੰਦ ਕਰੀਏ। ਪਰ ਫਿਰ ਵੀ ਅਸੀਂ ਇੱਕ ਚਲੋ ਇਨਸਾਨੀਅਤ ਦੇ ਨਾਤੇ ਕਿ ਚਲੋ ਜੇ ਅਸੀਂ ਇੱਦਾਂ ਤੰਗ ਹੋਏ ਹਾਂ ਤਾਂ ਕੋਈ ਹੋਰ ਵੀ ਤੰਗ ਹੋਇਆ ਹੋਊਗਾ ਜਾਮ ਦੇ ਵਿੱਚ, ਇਸ ਕਰਕੇ ਅਸੀਂ ਉਹਨਾਂ ਦੀ ਗੱਲ ਮੰਨ ਕੇ ਅਸੀਂ ਆਪਣਾ ਉਸ ਦਿਨ ਕੰਮ ਬੰਦ ਕਰਤਾ। ਉਸ ਦਿਨ ਨਹੀਂ, ਦੋ ਦਿਨ ਕੰਮ ਫਿਰ ਵੀ ਬੰਦ ਰੱਖਿਆ ਅਸੀਂ, ਅਤੇ ਕਿਉਂਕਿ ਤੀਸਰੇ ਦਿਨ ਤਾਂ ਚਲੋ ਇਹ ਇੱਕ ਘਟਨਾ ਹੋ ਗਈ, ਬੰਦ ਕਰਨਾ ਹੀ ਸੀਗਾ, ਪਰ ਫਿਰ ਵੀ ਅਸੀਂ ਕੰਮ ਬੰਦ ਰੱਖਿਆ। ਅਤੇ ਜਦ ਕਿ ਸਾ ਉਹਨਾਂ ਦੇ ਕੋਲ ਕੰਮ ਬੰਦ ਕਰਾਉਣ ਦੀ ਕੋਈ ਪਰਮਿਸ਼ਨ ਨਹੀਂ ਹੈਗੀ, ਜਦ ਕਿ ਸਾਡੇ ਕੋਲ ਐਨ ਓ ਸੀ ਹੈਗੀ ਆ, ਸਾਨੂੰ ਲਿਖਤੀ ਔਡਰ ਆਉਣਗੇ ਤਾਂ ਅਸੀਂ ਆਪਣਾ ਕੰਮ ਬੰਦ ਕਰਾਂਗੇ, ਕਿਉਂਕਿ
ਤੁਸੀਂ ਇਹਨਾਂ ਦੇ ਖਿਲਾਫ ਜੋ ਤੁਸੀਂ ਦੋਸ਼ੀ ਮੰਨ ਰਹੇ ਹੋ, ਅ, ਜੋ ਧਰਨਾ ਧਾਰਕ ਨੇ, ਤੁਸੀਂ ਉਹਨਾਂ ਖਿਲਾਫ ਕੋਈ ਸ਼ਿਕਾਇਤ ਦਿੱਤੀ ਆ?
ਜੀ ਜੀ ਹਾਂਜੀ ਹਾਂ, ਅਸੀਂ ਬਣਦੇ ਜਿੱਥੇ ਵੀ ਸ਼ਿਕਾਇਤ ਅਸੀਂ ਦਰਜ ਕਰਾਉਣੀ ਅਸੀਂ ਕਰਵਾ ਚੁੱਕੇ ਹਾਂ।
ਕਿੱਥੇ ਜੀ?
ਅਸੀਂ ਐਸਐਸਪੀ ਦਫ਼ਤਰ ਵੀ ਕਰਵਾ ਚੁੱਕੇ ਹਾਂ ਤੇ ਹੋਰ ਵੀ ਚਲੋ ਜਿੰਨੇ ਥਾਵਾਂ ਤੇ ਵੀ ਅਸੀਂ ਕਰਾਉਣੀ ਸੀ ਆਪਣੀ ਆਪਣੇ ਵੱਲੋਂ ਕਾਰਵਾਈ ਅਸੀਂ ਕਰ ਚੁੱਕੇ ਹਾਂ ਪੂਰੀ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਸਿਰਫ ਧਰਨਾ ਚੁਕਾਉਣ ਵੇਲੇ ਬੁਲਾਇਆ ਤੇ ਜਦੋਂ ਆਹ ਘਟਨਾ ਹੋਈ ਆ।
ਪੁਲਿਸ ਪ੍ਰਸ਼ਾਸਨ ਨੇ ਬੁਲਾਇਆ ਤੁਹਾਨੂੰ ਕਦੇ? ਨਹੀਂ, ਸ਼ਿਕਾਇਤ ਮੈਂ ਦਿੱਤੀ ਅਸੀਂ, ਉਹਨੂੰ ਬੁਲਾਇਆ, ਤੁਹਾਨੂੰ ਬੁਲਾਇਆ ਦੁਬਾਰੇ?
ਨਹੀਂ, ਸ਼ਿਕਾਇਤ ਤੋਂ ਬਾਅਦ ਹਲੇ ਨਹੀਂ ਬੁਲਾਇਆ ਤੇ ਕਿਉਂਕਿ ਐਫ ਆਈ ਆਰ ਨੂੰ ਤੁਹਾਨੂੰ ਵੀ ਪਤਾ ਕਿ ਚਲੋ ਚੌਵੀ ਤੋਂ ਅਠਤਾਲੀ ਘੰਟੇ ਲੱਗਦੇ ਨੇ, ਤਾਂ ਉਹ ਸਮਾਂ ਪੂਰਾ ਹੋਣ ਤੇ ਅਸੀਂ ਉਹਨਾਂ ਕੋਲ ਜਾਵਾਂਗੇ।
ਭਰੋਸਾ ਰੱਖਦੇ ਹੋ ਪ੍ਰਸ਼ਾਸਨ ਤੇ?
ਬਿਲਕੁਲ ਭਰੋਸਾ ਰੱਖਦੇ ਹਾਂ ਜੀ, ਕਿਉਂਕਿ ਅਸੀਂ ਆਪਣੇ ਵੱਲੋਂ ਲੀਗਲ ਹੈ ਜੀ।
ਜੇਕਰ ਪੁਲਿਸ ਪ੍ਰਸ਼ਾਸਨ ਤੁਹਾਡੀ ਨਹੀਂ ਸੁਣਦੀ ਹੈਗੀ, ਅਗਲੇ ਕਦਮ ਕੀ ਹੋਣਗੇ?
ਜੀ, ਅਗਲੇ ਕਦਮ ਦੇਖੋ ਜੀ, ਪਹਿਲਾਂ ਤਾਂ ਅਸੀਂ ਧਰਨਾ ਜਿੰਨਾ ਉਹਨਾਂ ਨੇ ਲਾਇਆ, ਉਹਨਾਂ ਨੇ ਸਿਰਫ ਇੱਕ ਦਿਨ ਦਾ ਲਾਇਆ, ਅਸੀਂ ਪੱਕਾ ਧਰਨਾ ਲਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਹਾਈ ਕੋਰਟ ਤੱਕ ਜਾਵਾਂਗੇ।